ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਝ ਮਹਿਲਾ ਪੰਜਵਾਂ। ਐਥੈ ਤੂੰ ਹੈ ਆਗੈ ਆਪੇ। ਜੀ ਜੰਤਰ ਸਭ ਤੇਰੇ ਥਾਪੇ। ਤੁਧ ਬਿਨ ਅਵਰ ਨ ਕੋਈ ਕਰਤੇ। ਮੈਂ ਧਰ ਓਟ ਤੁਮਾਰੀ ਜੀਉ। ਤੁਧ ਬਿਨ ਅਵਰ ਨਾ ਕੋਈ ਕਰਤੇ। ਮੈਂ ਧਰ ਓਟ ਤੁਮਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਚਵਰ ਛਤਰ ਤਖਤ ਦੇ ਰਹਿਬਰ, ਗੁਰਤਾ ਗੱਦੀ ਤੇ ਸੁਭਾਏਮਾਨ, ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ, ਜੁਗੋ ਜੁਗ ਅਟਲ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੇ ਪਾਵਨ ਪਵਿੱਤਰ ਹਜ਼ੂਰੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਜਲੰਧਰ ਵਿਖੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰਿਓ, ਆਓ ਉਸ ਮਾਲਕ ਦੇ ਚਰਨਾਂ ਵਿੱਚ ਜੁੜਦੇ ਹੋਏ ਵਿਚਾਰ ਆਰੰਭਣ ਤੋਂ ਪਹਿਲਾਂ ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰੀਏ। ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਗੁਰੂ ਅਰਜਨ ਸਾਹਿਬ ਜੀ ਸਮਝਾ ਰਹੇ ਨੇ, ਕਹਿੰਦੇ ਜਦੋਂ ਮੈਂ ਸੰਸਾਰ ਵਿੱਚ ਵੇਖਿਆ, ਮੈਨੂੰ ਇੱਕ ਮਾਲਕ ਦਾ ਰਿਸ਼ਤਾ ਐਸਾ ਨਜ਼ਰ ਆਇਆ, ਉਸ ਪ੍ਰਭੂ ਦਾ, ਅਕਾਲ ਪੁਰਖ ਦਾ ਰਿਸ਼ਤਾ ਐਸਾ ਦਿਸਿਆ, ਜਿਸ ਨੇ ਹਰ ਵਕਤ ਹੀ ਮੇਰੇ ਨਾਲ ਸਾਥ ਨਿਭਾਇਆ। ਉਹ ਸਾਥ ਕਿਹੜਾ? ਕਹਿੰਦੇ ਐਥੈ ਤੂੰ ਹੈ ਆਗੈ ਆਪੇ। ਇੱਥੇ ਵੀ ਮੇਰਾ ਸਾਥ ਨਿਭਾਇਆ ਤੇ ਅੱਗੇ ਵੀ ਤੁਸੀਂ ਮੇਰਾ ਸਾਥ ਦਿੱਤਾ। ਪਰਲੋਕ ਦੇ ਵਿੱਚ ਹਰ ਇੱਕ ਥਾਂ ਤੇ ਤੁਸੀਂ ਮੇਰਾ ਸਹਾਰਾ ਬਣੇ। ਕਿਉਂ? ਕਿਉਂਕਿ ਜੀ ਜੰਤਰ ਸਭ ਤੇਰੇ ਥਾਪੇ। ਇਹ ਸਾਰਾ ਸੰਸਾਰ, ਸਾਰੇ ਜੀ ਜੰਤ ਤੁਹਾਡੇ ਵੱਲੋਂ ਪੈਦਾ ਕੀਤੇ ਹੋਏ ਹੈ। ਤੇ ਜਿਹੜਾ ਫਿਰ ਪੈਦਾ ਕਰਦਾ ਹੈ ਤੇ ਉਹ ਸਹਾਰਾ ਵੀ ਬਣਦਾ ਹੈ, ਉਹ ਸਾਥ ਵੀ ਦਿੰਦਾ ਹੈ, ਉਹ ਨਾਲ ਵੀ ਖਲੋਣ ਦਾ ਯਤਨ ਕਰਦਾ ਹੈ। ਕਹਿੰਦੇ ਤੁਧ ਬਿਨ ਅਵਰ ਨਾ ਕੋਈ ਕਰਤੇ, ਮੈਂ ਧਰ ਓਟ ਤੁਮਾਰੀ ਜੀਓ। ਮੈਂ ਦੁਨੀਆ ਵਾਲੇ ਪਾਸੇ ਵੇਖਿਆ ਨਾ, ਕਹਿੰਦੇ ਮੈਨੂੰ ਤੇਰੇ ਵਰਗਾ ਕੋਈ ਦੂਸਰਾ ਨਜ਼ਰ ਨਹੀਂ ਆਇਆ। ਹੇ ਕਰਨਹਾਰ ਪਰਮਾਤਮਾ ਕਰਤੇ, ਤੇਰੇ ਤੋਂ ਬਿਨਾ ਕੋਈ ਹੋਰ ਨਹੀਂ ਦਿਸਿਆ। ਮੈਂ ਧਰ ਓਟ ਤੁਮਾਰੀ ਜੀਓ। ਮੈਨੂੰ ਫਿਰ ਆਸਰਾ ਪਤਾ ਕਿਹੜਾ ਹੈ? ਕੇਵਲ ਤੁਹਾਡਾ ਹੀ ਆਸਰਾ ਹੈ, ਮੈਂ ਤੇ ਤੁਹਾਡਾ ਹੀ ਸਾਥ ਮੰਗਦਾ ਹਾਂ। ਤੇ ਗੁਰੂ ਦੀ ਬਾਣੀ ਨੂੰ ਜਦੋਂ ਪੜ੍ਹਿਆ, ਗੁਰੂ ਅਰਜਨ ਪਾਤਸ਼ਾਹ ਜੀ ਨੇ ਉੱਥੇ ਵੀ ਕਿਰਪਾ ਕੀਤੀ। ਕਹਿੰਦੇ ਮੈਂ ਸੰਸਾਰ ਵਿੱਚ ਵੇਖਿਆ ਤੇ ਕੀ ਨਜ਼ਰ ਆਇਆ? ਜਹ ਮਾਤ ਪਿਤਾ, ਕਹਿੰਦੇ ਜਿੱਥੇ ਮਾਤਾ ਪਿਤਾ, ਧੀਆਂ ਪੁੱਤਰ, ਸੰਸਾਰ ਭਰ ਦੇ ਰਿਸ਼ਤੇ ਸਾਥ ਛੱਡ ਜਾਂਦੇ ਨੇ ਨਾ, ਕਿਸੇ ਕਾਰਨ ਕਰਕੇ ਵੀ ਕਿਉਂ ਨਾ ਛੱਡ ਜਾਣ, ਕਹਿੰਦੇ ਉੱਥੇ ਵੀ ਮਾਲਕ ਜੀ ਤੁਸੀਂ ਸਾਥ ਨਿਭਾਇਆ ਹੈ। ਸੰਸਾਰ ਦੇ ਵਿੱਚ ਜੇ ਕਿਸੇ ਨੂੰ ਪੁੱਛਿਆ ਨਾ ਵੀ ਤੈਨੂੰ ਕਿਸੇ ਸੱਚੇ ਸਹਾਰੇ ਦੀ ਲੋੜ ਹੈ, ਧਨਵਾਨ ਇਨਸਾਨ ਨੇ ਆਖਿਆ ਮੇਰੇ ਕੋਲ ਪੈਸਾ ਹੈ, ਇਸ ਤੋਂ ਵੱਡਾ ਸਹਾਰਾ ਹੋਰ ਕੀ ਹੋ ਸਕਦਾ ਹੈ? ਜੇਕਰ ਕਿਸੇ ਦੂਸਰੇ ਕੋਲੋਂ ਪੁੱਛਿਆ ਜਿਸ ਦੇ ਕੋਲ ਚੰਗਾ ਘਰ-ਬਾਰ ਸੀ, ਉਹਨੇ ਆਖ ਦਿੱਤਾ ਮੇਰੇ ਕੋਲ ਸੋਹਣਾ ਰੈਣ ਬਸੇਰਾ ਹੈ, ਮੈਨੂੰ ਕੋਈ ਹੋਰ ਆਸਰਾ ਕਿਹੜਾ ਚਾਹੀਦਾ ਹੈ? ਜਿਹੜਾ ਕੋਈ ਸਾਕ ਸੰਬੰਧੀਆਂ ਦੇ ਹੰਕਾਰ ਵਿੱਚ ਬੈਠਾ ਸੀ, ਉਹ ਆਖਣ ਲੱਗਿਆ ਮਾਤਾ ਪਿਤਾ, ਧੀਆਂ ਪੁੱਤਰ ਸੰਸਾਰ ਦੇ ਐਸੇ ਰਿਸ਼ਤੇ ਨੇ ਜਿਹੜੇ ਹਰ ਵਕਤ ਮੇਰਾ ਸਾਥ ਨਿਭਾਉਂਦੇ ਐ, ਇਸ ਕਰਕੇ ਮੈਨੂੰ ਇਹਨਾਂ ਦੇ ਹੁੰਦਿਆਂ ਕੋਈ ਸਹਾਰੇ ਦੀ ਲੋੜ ਨਹੀਂ। ਕੋਈ ਰਾਜ ਭਾਗ ਦਾ ਮਾਲਕ ਸੀ, ਉਹ ਆਖਣ ਲੱਗਿਆ ਸਭ ਤੋਂ ਵੱਡਾ ਮੇਰੇ ਲਈ ਸਹਾਰਾ ਤੇ ਮੇਰਾ ਰਾਜ ਭਾਗ ਹੀ ਹੈ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਜਦੋਂ ਸੰਸਾਰ ਦੇ ਵਿੱਚ ਵੇਖਿਆ ਤੇ ਉਸ ਤੋਂ ਬਾਅਦ ਗੁਰੂ ਨੂੰ ਆ ਕੇ ਪੁੱਛਿਆ, ਉਹ ਕਹਿੰਦੇ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਕਹਿੰਦੇ ਉਹਦੇ ਵੀ ਅੰਦਰ ਨੂੰ ਫਰੋਲਣ ਦਾ ਯਤਨ ਕੀਤਾ ਤੇ ਦੁਨਿਆਵੀ ਸੁੱਖ ਲੈ ਕੇ ਵੀ ਉਹ ਖੁਸ਼ ਨਜ਼ਰ ਨਹੀਂ ਆਇਆ। ਜਹਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਕਹਿੰਦੇ ਜਿੱਥੇ ਰਿਸ਼ਤੇਦਾਰ ਸਾਥੀ ਸੱਜਣ ਤੇਰਾ ਸਾਥ ਛੱਡ ਜਾਣ, ਉੱਥੇ ਵੀ ਮਾਲਕ ਰਹਿਮਤ ਕਰਕੇ ਤੇਰੇ ਨਾਲ ਸਾਥ ਨਿਭਾਉਂਦਾ ਹੈ। ਬੋਲੋ ਜੀ ਸਤਨਾਮ। ਮਨ ਊਹਾ ਨਾਮ ਤੇਰੇ ਸੰਗ ਸਹਾਈ, ਉੱਥੇ ਵੀ ਮਾਲਕ ਨੇ ਤੇਰਾ ਸਾਥ ਨਿਭਾਇਆ। ਪਰ ਕਹਿੰਦੇ ਤੂੰ ਕਈ ਵਾਰ ਇਸ ਆਸਰੇ ਤੋਂ ਛੱਡ ਕੇ ਨਾ ਮਨਮੁਖਾਂ ਵਾਲੇ ਪਾਸੇ ਨੂੰ ਦੌੜ ਪੈਣਾ ਹੈ। ਤੂੰ ਉਹਨਾਂ ਨੂੰ ਆਪਣਾ ਆਸਰਾ ਬਣਾਉਣਾ ਹੈ, ਤੂੰ ਉਹਨਾਂ ਵਿੱਚੋਂ ਆਪਣਾ ਸਾਥ ਲੱਭਦਾ ਹੈ। ਤੇ ਜਦੋਂ ਗੁਰੂ ਪਾਤਸ਼ਾਹ ਜੀ ਨੂੰ ਪੁੱਛਿਆ, ਉਹਨਾਂ ਨੇ ਵੀ ਆਖ ਦਿੱਤਾ, ਯਾਦ ਰੱਖੀਂ, ਜਿਹੜੇ ਮਨ ਦੇ ਮੁਰੀਦ ਇਨਸਾਨ ਤੇਰੇ ਨਾਲ ਕਿਸੇ ਕਾਰਨ ਕਰਕੇ ਜੁੜੇ ਹੋਏ ਹੈ ਨਾ, ਸੱਚ ਇਹ ਹੈ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਯਾਦ ਰੱਖੀਂ, ਕੋਈ ਪੱਕਾ ਆਸਰਾ ਬਣਨ ਵਾਲਾ ਨਹੀਂ, ਕੋਈ ਪੱਕੀ ਧਰ ਬਣਨ ਵਾਲਾ ਨਹੀਂ। ਸੱਚ ਇਹ ਹੈ, ਉਹ ਓਨਾ ਚਿਰ ਹੀ ਤੇਰਾ ਆਸਰਾ ਹੈ ਜਿੰਨਾ ਚਿਰ ਤੇਰੇ ਕੋਲ ਕੁਛ ਹੈ। ਜਿਸ ਦਿਨ ਤੇਰੇ ਕੋਲ ਮੁੱਕ ਜਾਏਗਾ ਨਾ, ਉਸ ਦਿਨ ਵੇਖੀਂ ਇਹਨਾਂ ਨੇ ਵੀ ਤੇਰਾ ਸਾਥ ਛੱਡ ਕੇ ਭੱਜ ਜਾਣਾ, ਇਹਨਾਂ ਵਿੱਚੋਂ ਵੀ ਕਿਸੇ ਨੇ ਤੇਰੇ ਨਾਲ ਨਹੀਂ ਨਿਭਣਾ। ਇਸ ਕਰਕੇ ਤੂੰ ਅਸਲ ਵਿੱਚ ਆਪਣੀ ਜਿੰਦ ਦਾ ਆਸਰਾ ਉਸ ਪਰਮਾਤਮਾ ਨੂੰ ਬਣਾ, ਜਿਨੇ ਇੱਥੇ ਵੀ ਤੇਰਾ ਸਾਥ ਦੇਣਾ ਤੇ ਅੱਗੇ ਵੀ ਨਾਲ ਨਿਭਣਾ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ, ਗੁਰੂ ਅਰਜਨ ਸਾਹਿਬ ਜੀ ਨੇ ਅੱਜ ਦੇ ਸ਼ਬਦ ਵਿੱਚ ਐਸਾ ਗਿਆਨ ਦਿੱਤਾ, ਕਹਿੰਦੇ ਸੰਸਾਰ ਤੇ ਆਉਣ ਤੋਂ ਪਹਿਲਾਂ ਜਿਸ ਨੇ ਮਾਂ ਦੀ ਕੁੱਖ ਵਿੱਚ ਪ੍ਰਤਪਾਲਣਾ ਕੀਤੀ ਹੋਵੇ, ਜਿਨੇ ਇਹ ਸੰਸਾਰ ਵਿਖਾਇਆ ਹੋਵੇ, ਤੇ ਜਦੋਂ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਪੜ੍ਹੇ, ਉਹਨਾਂ ਨੇ ਵੀ ਕਿਰਪਾ ਕੀਤੀ, ਆਪਣੇ ਸ਼ਬਦ ਦੇ ਅੰਦਰ, ਬਾਣੀ ਦੇ ਅੰਦਰ ਸਾਨੂੰ ਗਿਆਨ ਦਿੱਤਾ, ਜਿੱਥੇ ਸਾਨੂੰ ਇਹ ਆਖਿਆ ਸੀ, ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਬਹੀ ਨਾਲ। ਉੱਥੇ ਵੀ ਆਖਿਆ ਸੀ, ਉਸ ਮਾਲਕ ਦੇ ਗੁਣਾਂ ਨੂੰ ਯਾਦ ਕਰ। ਕਿਹੜੇ ਮਾਲਕ ਦੇ ਗੁਣ? ਜਦੋਂ ਤੇਰਾ ਕੋਈ ਮੂਲ ਵੀ ਨਹੀਂ ਸੀ ਨਾ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਉੱਥੇ ਵੀ ਕਿਰਪਾ ਕੀਤੀ, ਰਮਈਆ ਕੇ ਗੁਣ ਚੇਤ ਪ੍ਰਾਨੀ, ਉਸ ਮਾਲਕ ਦੇ ਗੁਣ ਯਾਦ ਕਰ, ਉਹਨੂੰ ਸਿਮਰ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨਹਿ ਉਬਾਰਿਆ, ਬਾਰ ਬਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ।
ਬਿਰਧ ਭਇਆ ਉੱਪਰ ਸਾਖ ਸੈਣ, ਮੁਖ ਪਿਆਓ ਬੈਠ ਕੋ ਦੇਣ। ਫਿਰ ਕੀ ਕਿਰਪਾ ਕੀਤੀ? ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲੇਹੁ ਤੋ ਨਾਨਕ ਸੀਜੈ। ਕਹਿੰਦੇ ਨਿਰਗੁਣਾ ਮਨੁੱਖ ਹੈ, ਹੋ ਸਕਦਾ ਹੈ ਇਹਨੂੰ ਸਮਝ ਨਾ ਪਈ ਹੋਵੇ ਮਾਲਕਾ, ਪਰ ਸੱਚ ਹੈ ਜੇ ਮਾਂ ਨੇ ਪ੍ਰਤਪਾਲਣਾ ਕੀਤੀ, ਬੱਚਿਆਂ ਨੇ ਪਾਲਿਆ, ਸੰਸਾਰ ਵਿੱਚ ਆਇਆ, ਮਾਂ ਦੇ ਜਰੀਏ ਜਦੋਂ ਬਚਪਨ ਸੀ, ਜਦੋਂ ਕੁਝ ਖਾਣ ਪੀਣ ਦੇ ਯੋਗ ਨਹੀਂ ਸੀ, ਮਾਂ ਦੇ ਦੁੱਧ ਦੁਆਰਾ ਇਹ ਸਰੀਰ ਵਿੱਚ ਵਾਧਾ ਹੋਇਆ, ਫਿਰ ਖਾਣ ਪੀਣ ਵਾਲੇ ਪਦਾਰਥ ਮਿਲ ਗਏ। ਸੱਚ ਹੈ ਜਵਾਨੀ ਦਾ ਪਹਿਰ ਆਇਆ, ਇਸ ਵਿੱਚੋਂ ਲੰਘਦਿਆਂ ਹੋਇਆਂ ਬੁਢਾਪਾ ਆ ਗਿਆ। ਜੇ ਕਿਤੇ ਅੰਦਰ ਦੀ ਬਿਰਤੀ ਨਾਲ ਵੇਖਦਾ ਤੇ ਇਹ ਸਾਰਾ ਕੁਝ ਦੇਣ ਵਾਲਾ ਤੇ ਉਹ ਮਾਲਕ ਸੀ, ਉਹਦੇ ਤੋਂ ਬਿਨਾਂ ਕੋਈ ਦੂਜਾ ਹੈ ਨਹੀਂ। ਬੋਲੋ ਜੀ ਸਤਨਾਮ। ਕਹਿੰਦੇ ਫਿਰ ਮੈਂ ਕਿਵੇਂ ਕਹਿ ਸਕਦਾ ਵੀ ਕੋਈ ਹੋਰ ਮੇਰਾ ਆਸਰਾ ਹੈ ਜਿਹਨੇ ਹਰ ਵੇਲੇ ਮੇਰਾ ਸਾਥ ਨਿਭਾਇਆ ਹੋਵੇ। ਇੱਥੇ ਹੀ ਨਹੀਂ, ਹਰ ਵੇਲੇ। ਤੁਧ ਬਿਨ ਅਵਰ ਨਾ ਕੋਈ ਕਰਤੇ, ਮੈਂ ਧਰ ਓਟ ਤੁਮਾਰੀ ਜੀਓ। ਮੇਰੇ ਕੋਲ ਤੇ ਹੋਰ ਕੋਈ ਦੂਜਾ ਨਹੀਂ ਹੈ। ਰਸਨਾ ਜਪ ਜਪ ਜੀਵੈ ਸੁਆਮੀ, ਪਾਰ ਬ੍ਰਹਮ ਪ੍ਰਭ ਅੰਤਰ ਜਾਮੀ। ਹੇ ਸੁਆਮੀ, ਹੇ ਪਾਰ ਬ੍ਰਹਮ, ਹੇ ਅੰਤਰਜਾਮੀ, ਇਸ ਰਸਨਾ ਦੇ ਨਾਲ ਪਰਮਾਤਮਾ ਦੇ ਨਾਮ ਨੂੰ ਜਪ ਜਪ ਕੇ ਨਾ ਆਤਮਿਕ ਜੀਵਨ ਜਿਹੜਾ ਹੈ ਉਹ ਹਾਸਲ ਹੋ ਜਾਂਦਾ ਹੈ, ਆਤਮਿਕ ਜੀਵਨ ਮਿਲ ਜਾਂਦਾ ਹੈ, ਮੌਤ ਨਹੀਂ ਆਉਂਦੀ। ਉਹ ਮੌਤ ਜਿਹੜੀ ਪਲ ਪਲ ਤੇ ਪਤਾ ਨਹੀਂ ਕਿੰਨੀ ਵਾਰ ਦਿਨ ਦੇ ਵਿੱਚ ਆ ਰਹੀ ਹੈ, ਕਹਿੰਦੇ ਉਹਦੇ ਤੋਂ ਬਚਿਆ ਜਾ ਸਕਦਾ ਹੈ। ਉਹ ਬਚਣਾ ਕਿਵੇਂ ਹੈ? ਰਸਨਾ ਦੇ ਨਾਲ ਪਰਮਾਤਮਾ ਦੇ ਨਾਮ ਨੂੰ ਜਪ ਕੇ। ਹੁਣ ਰਸਨਾ ਸ਼ਬਦ ਵੀ ਵਰਤਿਆ ਕਿਉਂ? ਕਹਿੰਦੇ ਇਹ ਤੇਰੀ ਰਸਨਾ ਵੀ ਜਿਹੜੀ ਨਾ ਕਈ ਪਦਾਰਥਾਂ ਦੇ ਵਿੱਚ ਲੱਗੀ ਹੋਈ ਹੈ, ਇਹ ਜਪਣ ਵਾਲੇ ਪਾਸੇ ਆਉਂਦੀ ਨਹੀਂ। ਸਵਾਦ, ਕਿਸੇ ਵੀ ਪਦਾਰਥ ਦਾ ਸਵਾਦ ਹੈ, ਚਸਕਾ ਹੈ, ਤੈਨੂੰ ਪਲਾਂ ਦੇ ਵਿੱਚ ਦੱਸ ਦਿਆ ਕਰਦੀ ਹੈ ਵੀ ਆਹ ਚੰਗਾ ਹੈ ਜਾਂ ਮਾੜਾ ਹੈ, ਆਹ ਖਾਣ ਯੋਗ ਹੈ ਕਿ ਨਹੀਂ, ਆਹ ਮਿਠਾਸ ਵਾਲਾ ਹੈ ਕਿ ਜ਼ਹਿਰ ਵਾਲਾ ਹੈ। ਪਰ ਯਾਦ ਰੱਖੀਂ, ਇਸ ਰਸਨਾ ਨੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਦੇ ਚਸਕੇ ਤੇ ਲਾ ਲਏ ਨੇ, ਪਰ ਇਸ ਨਾਮ ਵਾਲੇ ਪਾਸੇ, ਜਪਣ ਵਾਲੇ ਪਾਸੇ ਇਹ ਰਸਨਾ ਨੇ ਕੋਈ ਆਹਰ ਨਹੀਂ ਕੀਤੀ। ਮਨ ਵਿੱਚ ਇਸ ਗੱਲ ਨੂੰ ਵਸਾ, ਇਸ ਰਸਨਾ ਦੇ ਨਾਲ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕਰ, ਤੇ ਇਸ ਨੂੰ ਧਿਆਉਣ ਦੇ ਨਾਲ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ, ਫਿਰ ਜੀਵਨ ਮਿਲ ਜਾਣਾ ਹੈ, ਆਤਮਿਕ ਜੀਵਨ ਦੀ ਪ੍ਰਾਪਤੀ ਹੋ ਜਾਣੀ ਹੈ। ਹੇ ਪਾਰ ਬ੍ਰਹਮ ਅੰਤਰਜਾਮੀ ਪਰਮਾਤਮਾ, ਜਿਨ ਸੇਵਿਆ ਤਿਨ ਹੀ ਸੁਖ ਪਾਇਆ, ਸੋ ਜਨਮ ਨਾ ਜੂਐ ਹਾਰੀ ਜੀਓ। ਜਿਨ੍ਹਾਂ ਨੇ ਜਪਿਆ, ਉਹਨਾਂ ਨੇ ਸੁੱਖਾਂ ਦੀ ਪ੍ਰਾਪਤੀ ਕਰ ਲਈ। ਕਈ ਐਸੇ ਨੇ, ਉਹਨਾਂ ਨੇ ਆਪਣਾ ਜੀਵਨ ਜਿਹੜਾ ਨਾ, ਉਹ ਇੱਕ ਜੁਆਰੀ ਦੇ ਵਾਂਗ ਹਾਰ ਦਿੱਤਾ ਹੈ। ਤੇ ਗੁਰੂ ਜੀ ਕਹਿੰਦੇ, ਜਿਨ੍ਹਾਂ ਨੇ ਜਪਿਆ ਉਹ ਜਿੱਤ ਗਏ ਨੇ। ਤੇਰੇ ਨਾਮ ਦੇ ਨਾਲ ਜਿਹੜੇ ਰਤੇ ਸੀ ਨਾ, ਤੇਰੇ ਨਾਏ ਰਤੇ ਸੇ ਜਿਨ ਗਏ, ਤੇਰੇ ਨਾਮ ਦੇ ਨਾਲ ਜੁੜਨ ਵਾਲੇ ਜਿੱਤ ਗਏ। ਤੇ ਕਹਿੰਦੇ ਦੂਜੇ ਜਿਹੜੇ ਸੀ ਆਪਣੇ ਜੀਵਨ ਨੂੰ ਹਾਰ ਕੇ ਚਲੇ ਗਏ। ਇੱਕ ਤੇ ਉਹ ਸੀ ਜਿਸ ਬਾਰੇ ਅਸੀਂ ਬਾਣੀ ਵਿੱਚ ਪੜ੍ਹਿਆ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਇੱਕ ਤੇ ਉਹ ਸੀ ਜਿਹਨੇ ਜੀਵਨ ਸਵਾਰ ਲਿਆ, ਸੁਰਖਰੂ ਹੋ ਕੇ ਜਾ ਰਿਹਾ ਹੈ। ਤੇ ਇੱਕ ਉਹ ਸੀ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇੱਕ ਉਹ ਸੀ ਜਿਸ ਨੇ ਆਪਣਾ ਹੀਰੇ ਵਰਗਾ ਜਨਮ ਹੀ ਕੌਡੀਆਂ ਦੇ ਭਾਅ ਗਵਾ ਲਿਆ। ਉਹਨੇ ਕਿਸੇ ਸਮੇਂ ਵੀ ਤੇਰਾ ਸ਼ੁਕਰ, ਤੈਨੂੰ ਸਿਜਦਾ ਕੀਤਾ ਹੀ ਨਹੀਂ। ਕਿਉਂ? ਉਹ ਆਂਦਾ ਮੇਰੇ ਕੋਲ ਸਮਾਂ ਹੀ ਕਿੱਥੇ ਹੈ। ਜੇ ਉਹਦੇ ਸਮੇਂ ਨੂੰ ਵੇਖਿਆ, ਪੜਚੋਲਿਆ ਗਿਆ, ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਰੈਨ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਕਹਿੰਦਾ ਨਾਮ ਜਪਣ ਦਾ ਸਮਾਂ ਹੀ ਨਹੀਂ ਹੈ। ਰਾਤ ਵੀ ਲੰਘ ਗਈ, ਦਿਨ ਵੀ ਲੰਘ ਗਿਆ, ਖਾਂਦਿਆਂ ਪੀਂਦਿਆਂ ਤੁਰਦਿਆਂ ਸੰਸਾਰ ਦੇ ਕਾਰ ਵਿਹਾਰ ਕਰਦਿਆਂ, ਤੇ ਰਾਤ ਸੁੱਤਿਆਂ ਹੀ ਬਤੀਤ ਹੋ ਗਈ ਹੈ। ਤੇ ਗੁਰੂ ਜੀ ਕਹਿੰਦੇ ਜਦੋਂ ਪੁੱਛਿਆ ਗਿਆ ਤੇ ਉਦੋਂ ਸਮਾਂ ਹੀ ਨਹੀਂ ਇਨਸਾਨ ਕੋਲ। ਤੇ ਫਿਰ ਵੇਖਿਆ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੁਣ ਹੀਰੇ ਦੀ ਕਦਰ ਤੇ ਪਰਖ ਵਾਲੇ ਨੂੰ ਹੀ ਹੋ ਸਕਦੀ ਹੈ। ਜਿਹਨੂੰ ਪਰਖ ਨਹੀਂ ਹੈ ਨਾ, ਉਹਨੇ ਹੀਰੇ ਨੂੰ ਵੀ ਕੌਡੀਆਂ ਦੇ ਭਾਅ ਵੇਚ ਆਉਣਾ ਹੈ, ਉਹਨੇ ਹੀਰੇ ਨੂੰ ਵੀ ਗਵਾ ਬੈਠਣਾ ਹੈ। ਉਹਨੂੰ ਕੀ ਪਤਾ ਹੀਰੇ ਦੀ ਕੀਮਤ ਕੀ ਹੈ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਜਿਸ ਨੂੰ ਕੀਮਤ ਪਤਾ ਲੱਗ ਗਈ, ਉਹ ਫਿਰ ਜੁਆਰੀ ਵਾਂਗ ਆਪਣਾ ਜੀਵਨ ਜਿਹੜਾ ਹਾਰਦਾ ਨਹੀਂ। ਜਿਹੜਾ ਜੂਏ ਵਿੱਚ ਲੱਗਿਆ ਹੈ ਨਾ, ਉਹ ਪਤਾ ਨਹੀਂ ਆਪਣੀ ਜ਼ਿੰਦਗੀ ਵਿੱਚ ਕਿੰਨਾ ਕੁਝ ਹਾਰ ਜਾਂਦਾ ਹੈ, ਫਿਰ ਹੱਥ ਝਾੜ ਕੇ ਵਾਪਸ ਮੁੜ ਜਾਂਦਾ ਹੈ। ਜੋ ਕੋਲ ਕੁਝ ਸੀ ਨਾ ਗਵਾ ਲਿਆ ਹੈ, ਸਭ ਕੁਝ ਗਵਾ ਲਿਆ ਹੈ। ਕਿਉਂ? ਉਹ ਜੂਏ ਨੇ ਹਰਾ ਦਿੱਤਾ ਹੈ। ਤੇ ਇਸੇ ਤਰ੍ਹਾਂ ਕਹਿੰਦੇ ਇਹ ਜਿਹੜਾ ਜੀਵਨ ਹੈ ਨਾ, ਜਿਸ ਨੇ ਜਪਿਆ ਉਹਨੂੰ ਸੁੱਖ ਮਿਲਿਆ ਤੇ ਉਹਨੇ ਆਪਣਾ ਜੀਵਨ ਫਿਰ ਹਾਰਿਆ ਨਹੀਂ, ਉਹ ਜਿੱਤ ਕੇ ਗਿਆ ਹੈ।
ਨਾਮ ਅਵਖਦ ਜਿਨ ਜਨ ਤੇਰੇ ਪਾਇਆ, ਜਨਮ ਜਨਮ ਕਾ ਰੋਗ ਗਵਾਇਆ।
ਤੇਰੇ ਜਿਸ ਸੇਵਕ ਨੂੰ ਤੇਰੇ ਨਾਮ ਦੀ ਦਵਾਈ ਲੱਭ ਗਈ, ਉਸ ਸੇਵਕ ਨੇ ਇਹ ਜਨਮਾਂ ਜਨਮਾਂ ਦੇ ਜਿਹੜੇ ਰੋਗ ਨੇ ਨਾ, ਇਸ ਨੂੰ ਗਵਾ ਲਿਆ ਹੈ। ਜਿਨ੍ਹਾਂ ਨੂੰ ਦਵਾਈ ਲੱਭ ਗਈ ਹੈ, ਜਿਸ ਨੂੰ ਪਤਾ ਲੱਗ ਗਿਆ ਹੈ, ਮੇਰਾ ਵੈਦ, ਉਹ ਜਿਸ ਨੂੰ ਪਤਾ ਲੱਗ ਗਿਆ ਮੇਰਾ ਵੈਦ, ਮੇਰਾ ਡਾਕਟਰ, ਮੇਰਾ ਹਕੀਮ, ਉਹ ਤੇ ਗੋਬਿੰਦ ਹੀ ਹੈ, ਉਹ ਤੇ ਮਾਲਕ ਹੀ ਹੈ। ਫਿਰ ਉਹਨੇ ਦਵਾਈ ਵੀ ਦਿੱਤੀ, ਉਹਨੇ ਪਰਹੇਜ਼ ਵੀ ਦੱਸਿਆ।
ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ।
ਉਹਨੇ ਦਵਾਈ ਦਿੱਤੀ, ਉਹਨੇ ਮੇਰੇ ਰੋਗਾਂ ਨੂੰ ਖਤਮ ਕਰ ਦਿੱਤਾ। ਐਸਾ ਵੈਦ ਮਿਲਿਆ ਜਿਸ ਨੇ ਮੈਨੂੰ ਐਸਾ ਪਰਹੇਜ਼ ਦੱਸਿਆ ਤੇ ਮੈਨੂੰ ਜੀਵਨ ਦੇ ਮੂਲ ਬਾਰੇ ਸਮਝ ਆ ਗਈ। ਕਹਿੰਦੇ ਜਨਮਾਂ ਜਨਮਾਂ ਦੇ ਰੋਗ ਜਿਹੜੇ ਹੈ ਨਾ, ਕੱਟੇ ਗਏ ਐ।
ਹਰ ਕੀਰਤਨ ਗਾਵੂੰ ਦਿਨ ਰਾਤੀ, ਸਫਲ ਏਹਾ ਹੈ ਕਾਰੀ ਜੀਓ।
ਇਹੀ ਸਫਲ ਕੰਮ ਹੈ, ਇਹੀ ਸਫਲਤਾ ਵਾਲਾ ਰਸਤਾ ਹੈ। ਉਸ ਪਰਮਾਤਮਾ ਦੇ ਗੀਤ ਨੂੰ ਗਾਇਆ ਜਾਏ, ਉਹਦੇ ਗੁਣਾਂ ਨੂੰ ਗਾਇਆ ਜਾਵੇ, ਇਹੀ ਕਾਰ ਜਿਹੜੀ ਹੈ ਨਾ, ਇਹ ਲਾਭਦਾਇਕ ਹੈ, ਕੁਛ ਦੇਣ ਵਾਲੀ ਹੈ। ਆਪਣੇ ਜੀਵਨ ਵਿੱਚ ਇਹ ਕੰਮ ਕਰ, ਉਸ ਮਾਲਕ ਦੇ ਗੁਣਾਂ ਨੂੰ ਗਾ, ਫਿਰ ਕਿਰਪਾ ਕਰਨ ਲੱਗੇ।
ਦ੍ਰਿਸ਼ਟ ਧਾਰ ਆਪਣਾ ਦਾਸ ਸਵਾਰਿਆ।
ਕਹਿੰਦੇ ਉਸ ਪਰਮਾਤਮਾ ਨੇ ਆਪਣੇ ਸੇਵਕ ਤੇ ਮਿਹਰ ਦੀ ਨਜ਼ਰ ਕਰਕੇ ਨਾ, ਦ੍ਰਿਸ਼ਟੀ ਕਰਕੇ ਉਹਦਾ ਜੀਵਨ ਜਿਹੜਾ ਸਵਾਰ ਦਿੱਤਾ ਹੈ, ਸੋਹਣਾ ਬਣਾ ਦਿੱਤਾ ਹੈ। ਗੁਰੂ ਨੇ ਐਸੀ ਰਹਿਮਤ ਕੀਤੀ, ਜਿਸ ਨੇ ਪੈਦਾ ਕੀਤਾ ਨਾ, ਉਹਨੇ ਸਵਾਰ ਵੀ ਦਿੱਤਾ ਹੈ। ਤੇ ਸਵਾਰਦਾ ਕਿਵੇਂ ਹੈ? ਉਹ ਸਾਡੀ ਬੁੱਧ ਨੂੰ, ਸਾਡੀ ਮੱਤ ਨੂੰ ਚੰਗਾ ਬਣਾ ਦਿੰਦਾ ਹੈ। ਤਿੱਥੈ ਘੜੀਐ ਸੁਰਤ, ਮੱਤ, ਮਨ, ਬੁੱਧ, ਸਾਡੀ ਘਾੜਤ ਹੀ ਇਦਾਂ ਦੀ ਘੜ ਦਿੰਦਾ ਹੈ। ਜਿਹੜੇ ਔਗਣ ਸੀ ਦੂਰ ਕਰਕੇ ਤੇ ਸਾਨੂੰ ਗੁਣ ਦੇ ਦਿੱਤੇ। ਉਹਨੇ ਸਾਡੀ ਦ੍ਰਿਸ਼ਟ ਜਿਹੜੀ ਹੈ ਚੰਗੀ ਕਰ ਦਿੱਤੀ, ਮਿਹਰ ਦੀ ਨਜ਼ਰ ਨਾਲ ਸਾਡੇ ਅੰਦਰ ਨੂੰ ਬਦਲ ਦਿੱਤਾ, ਆਪਣੇ ਦਾਸ ਨੂੰ, ਆਪਣੇ ਸੇਵਕ ਨੂੰ ਸਵਾਰ ਦਿੱਤਾ ਹੈ। ਅਸੀਂ ਜਦੋਂ ਬਚਨ ਪੜ੍ਹਦੇ ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਾਰੇ, ਕਹਿੰਦੇ ਮਾਲਕ ਜੀ, ਜਿਸ ਨੇ ਤੁਹਾਨੂੰ ਸੰਸਾਰ ਵਿਖਾਇਆ, ਜਿਸ ਮਾਲਕ ਨੇ ਤੁਹਾਨੂੰ ਪੈਦਾ ਕੀਤਾ, ਉਹਨੇ ਤੁਹਾਨੂੰ ਸਵਾਰਿਆ ਵੀ ਹੈ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਜਿਸ ਨੇ ਤੈਨੂੰ ਪੈਦਾ ਕੀਤਾ, ਉਸ ਨੇ ਤੈਨੂੰ ਸਵਾਰ ਵੀ ਦਿੱਤਾ।
ਘਟ ਘਟ ਅੰਤਰ ਪਾਰ ਬ੍ਰਹਮ ਨਮਸਕਾਰਿਆ, ਇਕਸ ਵਿਨ ਹੋਰ ਦੂਜਾ ਨਾਹੀ, ਬਾਬਾ ਨਾਨਕ ਇਹ ਮਤ ਸਾਰੀ ਜੀਓ।
ਜਿਸ ਮਾਲਕ ਨੇ ਪੈਦਾ ਕੀਤਾ, ਜਿਸ ਮਾਲਕ ਨੇ ਸੰਸਾਰ ਵਿਖਾਇਆ, ਜਿਸ ਨੇ ਪ੍ਰਤਪਾਲਣਾ ਕੀਤੀ, ਕਹਿੰਦੇ ਉਸ ਨੇ ਹਰੇਕ ਸਰੀਰ ਵਿੱਚ ਉਸ ਪਰਮਾਤਮਾ ਨੂੰ ਦੇਖ ਕੇ ਨਾ, ਜਿਹੜਾ ਸੇਵਕ ਹੈ, ਉਹਨੇ ਹਰੇਕ ਸਰੀਰ ਵਿੱਚ ਉਸ ਪਰਮਾਤਮਾ ਦੀ ਜੋਤ ਨੂੰ ਪਛਾਣਿਆ, ਨਮਸਕਾਰ ਕੀਤਾ। ਉਹਨੂੰ ਪਤਾ ਲੱਗ ਗਿਆ ਮਾਲਕ ਹਰ ਇੱਕ ਜਗ੍ਹਾ ਤੇ ਵਸਦਾ ਹੈ, ਕਿਸੇ ਖਾਸ ਜਗ੍ਹਾ ਤੇ ਨਹੀਂ ਹੈ। ਪਰਮਾਤਮਾ ਹਰ ਇੱਕ ਹਿਰਦੇ ਦੇ ਵਿੱਚ ਵਸਦਾ ਹੈ। ਉਹ ਕਿਸੇ ਦਾ ਦਿਲ ਦੁਖਾਉਣ ਲੱਗਿਆਂ ਵੀ 100 ਵਾਰੀ ਸੋਚਦਾ ਹੈ। ਕਿਉਂ? ਜੇ ਮੈਂ ਧਰਮੀ ਬਣਨ ਦੇ ਬੜੇ ਅਨੇਕ ਕਾਰਜ ਕਰਦਾ ਫਿਰਾਂ, ਤੇ ਮੈਂ ਦੁਨੀਆ ਦੇ ਵਿੱਚ ਚੰਗਾ ਲੱਗਣ ਦੀ ਕੋਸ਼ਿਸ਼ ਕਰਦਾ ਫਿਰਾਂ, ਪਰ ਜੇ ਮੈਂ ਸੰਸਾਰ ਦੇ ਵਿੱਚ ਨਫ਼ਰਤ ਹੀ ਫੈਲਾ ਰਿਹਾ, ਜਿਹੜਾ ਹਿਰਦਿਆਂ ਦੇ ਵਿੱਚ ਰੱਬ ਵਸਦਾ ਸੀ ਉਹਨੂੰ ਤੇ ਪਛਾਣਿਆ ਹੀ ਨਹੀਂ ਹੈ। ਜਿਸ ਬਾਰੇ ਘਟ ਘਟ ਮੈਂ ਹਰ ਜੂ ਵਸੈ, ਇਹ ਗੱਲ ਤੇ ਮੇਰੇ ਅੰਦਰ ਆਈ ਨਹੀਂ। ਕਹਿੰਦੇ ਅਸਲ ਵਿੱਚ ਇਹ ਸਮਝ ਵੀ ਉਦੋਂ ਆਉਣੀ ਜਦੋਂ ਪਰਮਾਤਮਾ ਦੇ ਨਾਮ ਨਾਲ ਜੁੜਿਆ ਗਿਆ। ਕਹਿੰਦੇ ਉਹ ਫਿਰ ਹਰ ਇੱਕ ਹਿਰਦੇ ਦੇ ਅੰਦਰ ਉਸ ਮਾਲਕ ਨੂੰ ਵੇਖ ਕੇ ਨਮਸਕਾਰ ਕਰਦਾ ਹੈ, ਉਸ ਮਾਲਕ ਦਾ ਸ਼ੁਕਰ ਕਰਦਾ ਹੈ, ਸਾਰੀ ਬਣਾਈ ਹੋਈ ਤੇਰੀ ਕਾਇਨਾਤ ਹੈ, ਮੈਨੂੰ ਤੇਰੇ ਤੋਂ ਬਿਨਾਂ ਕੋਈ ਦੂਸਰਾ ਨਜ਼ਰ ਹੀ ਨਹੀਂ ਆਉਂਦਾ, ਸਭ ਕੁਝ ਤੇਰਾ ਹੀ ਕੀਤਾ ਹੋਇਆ ਹੈ। ਉਹ ਤੇ ਦੁਨੀਆ ਦੇ ਵਿੱਚ ਹੋ ਰਹੇ ਕਾਰਜਾਂ ਨੂੰ ਵੇਖ ਕੇ ਉਹਨਾਂ ਵਿੱਚੋਂ ਵੀ ਉਸ ਰੱਬ ਨੂੰ ਲੱਭਣ ਦਾ ਯਤਨ ਕਰਦਾ ਹੈ। ਮਾਲਕਾ, ਜਿਵੇਂ ਸੰਸਾਰ ਸਾਰੇ ਕਾਰ ਵਿਹਾਰ ਦੇ ਵਿੱਚ ਲੱਗਿਆ ਹੋਇਆ ਹੈ ਨਾ, ਇਹ ਸਾਰਿਆਂ ਨੂੰ ਤੂੰ ਹੀ ਲਾਇਆ ਹੋਇਆ ਹੈ ਤੇ ਸਾਰਾ ਤੇਰਾ ਹੀ ਹੁਕਮ ਸਾਰੇ ਪਾਸੇ ਵਰਤ ਰਿਹਾ ਹੈ। ਫਿਰ ਕਿਰਪਾ ਕਰਨ ਲੱਗੇ,
ਇਕਸ ਬਿਨ ਹੋਰ ਦੂਜਾ ਨਾਹੀ, ਬਾਬਾ ਨਾਨਕ ਇਹ ਮਤ ਸਾਰੀ ਜੀਓ।
ਇੱਕ ਤੋਂ ਬਿਨਾ ਹੋਰ ਕੋਈ ਦੂਜਾ ਹੈ ਨਹੀਂ ਹੈ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਤੇ ਉਹ ਪੂਰਾ ਵੀ ਹੈ, ਇੱਕ ਵੀ ਹੈ, ਉਹਦੇ ਵਿੱਚ ਅਧੂਰਤਾ ਵਾਲਾ ਨਹੀਂ, ਉਹਦੇ ਵਿੱਚ ਤੇ ਪੂਰਤਾ ਵਾਲੇ ਗੁਣ ਨੇ, ਕੋਈ ਔਗਣ ਨਹੀਂ। ਤੇ ਉਹ ਸਾਨੂੰ ਵੀ ਆਪਣੇ ਪੂਰੇ ਗੁਣਾਂ ਦੇ ਵਿੱਚੋਂ ਐਸੇ ਗੁਣ ਦੇ ਕੇ ਰਹਿਮਤ ਕਰਕੇ ਸਾਡਾ ਜੀਵਨ ਵੀ ਸਵਾਰਨ ਦੀ ਸਮਰੱਥਾ ਰੱਖਦਾ ਹੈ। ਉਹ ਸਮਰੱਥਾ, ਉਹ ਯੋਗ ਹੈ, ਉਹ ਵੱਡਾ ਹੈ, ਉਹਦੇ ਵਰਗਾ ਕੋਈ ਦੂਸਰਾ ਨਹੀਂ। ਕਹਿਣ ਲੱਗੇ ਉਹ ਸਾਡੇ ਤੇ ਕਿਰਪਾ ਕਰਦਾ ਹੈ। ਤੇ ਉਸਨੇ ਫਿਰ ਐਸੀ ਕਿਰਪਾ ਕੀਤੀ, ਜਿਹੜਾ ਉਹਦੀ ਕਿਰਪਾ ਦਾ ਪਾਤਰ ਬਣਿਆ ਉਹਨੂੰ ਸਭ ਮਹਿ ਜੋਤ ਜੋਤ ਹੈ ਸੋਏ, ਇਸ ਗੱਲ ਦੀ ਪਹਿਚਾਣ ਹੋ ਗਈ ਹੈ। ਉਹ ਫਿਰ ਸਾਰਿਆਂ ਦੇ ਵਿੱਚੋਂ ਪਰਮਾਤਮਾ ਦੀ ਜੋਤ ਨੂੰ ਵੇਖਦਾ ਹੈ। ਕਹਿੰਦੇ ਹੇ ਨਾਨਕ, ਉਹਦੇ ਵਰਗਾ ਕੋਈ ਦੂਸਰਾ ਨਹੀਂ ਹੈ। ਇਹੀ ਸਭ ਤੋਂ ਸ੍ਰਿਸ਼ਟ ਸੋਝੀ ਹੈ, ਇਹੀ ਸਭ ਤੋਂ ਸ੍ਰਿਸ਼ਟ ਸੂਝ ਹੈ, ਇਹ ਉਸ ਪਰਮਾਤਮਾ ਨੇ ਦਿੱਤੀ ਹੈ ਕਿ ਉਹਦੇ ਵਰਗਾ ਕੋਈ ਦੂਸਰਾ ਨਹੀਂ। ਤੇ ਸਭਨਾਂ ਦੇ ਅੰਦਰ ਉਸ ਮਾਲਕ ਦੀ ਜੋਤ ਨੂੰ ਪਛਾਣ। ਸੋ ਗੁਰੂ ਪਿਆਰਿਓ, ਅੱਜ ਦੇ ਇਸ ਪਾਵਨ ਸ਼ਬਦ ਅੰਦਰ ਗੁਰੂ ਪਾਤਸ਼ਾਹ ਜੀ ਨੇ ਰਹਿਮਤ ਕਰਦਿਆਂ ਸਮਝਾਇਆ ਕਿ ਉਹ ਮਾਲਕ ਹੀ ਸਭ ਕੁਝ ਕਰਨ ਵਾਲਾ ਹੈ। ਮੈਂ ਤਾਣ ਦੀ ਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਅੱਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੈਂ ਫਿਰ ਜਾਣਾ ਕਿੱਥੇ ਹੈ? ਮੈਨੂੰ ਪਤਾ ਹੈ ਨਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਜਦੋਂ ਮੈਨੂੰ ਪਤਾ ਹੈ ਕਿਸੇ ਵੀ ਚੀਜ਼ ਦੀ, ਕਿਸੇ ਵਸਤੂ ਦੀ ਲੋੜ ਹੈ, ਕੋਈ ਵੀ ਅੰਦਰ ਭਾਵਨਾ ਜਾਗੀ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਕੋਈ ਵੀ ਭਾਵਨਾ ਅੰਦਰ ਉੱਠੀ ਤੇ ਨਾਲ ਦੀ ਨਾਲ ਬਚਨ ਯਾਦ ਆ ਗਏ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਫਿਰ ਮੇਰੇ ਪੈਰ ਇਸ ਦਰ ਵੱਲ ਹੀ ਤੁਰ ਕੇ ਆਏ ਵੀ ਹੋਰ ਕਿਤੇ ਨਹੀਂ ਜਾਣਾ। ਕਿਉਂ? ਜਿਹਦੇ ਘਰ ਵਿੱਚ ਸਾਰੇ ਖਜ਼ਾਨੇ ਭਰੇ ਹੋਣ, ਜਿਹੜਾ ਆਵਾਜ਼ਾਂ ਮਾਰ ਕੇ ਖਜ਼ਾਨੇ ਦੇ ਰਿਹਾ ਹੋਵੇ, ਫਿਰ ਮੈਂ ਉਹਨੂੰ ਛੱਡ ਕੇ ਕਿਤੇ ਹੋਰ ਕਿਉਂ ਜਾਵਾਂ? ਗੁਰੂ ਪਾਤਸ਼ਾਹ ਜੀ ਰਹਿਮਤ ਕਰਨ, ਕਿਰਪਾ ਕਰਨ। ਕੋਟਾਨ ਕੋਟ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਬਹੁਤ ਬਹੁਤ ਧੰਨਵਾਦ ਸਮੂਹ ਸੰਗਤ ਦਾ। ਵਿਚਾਰ ਕਰਦਿਆਂ ਪਾਸੋਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।